ਸੂਰਜ ਦੇਵਤਾ ਹੋਇਆ ਮਿਹਰਬਾਨ ਅੱਜ ਤੇ ਬੱਚੇ ਬਹਾਏ ਆ ਤਾਂ ਬਹਾਏ ਨਹੀਂ ਗਏ ਸੀ ਕਾਫੀ ਦਿਨਾਂ ਬਾਅਦ। ਚਲੋ ਚਲੋ, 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 ਚਲੋ। ਅੱਜ ਪਹਿਲੇ ਦਿਨ ਬਹਾਏ ਆ। ਚਲੋ, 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 ਚਲੋ। ਚਲੋ, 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 ਚਲੋ। ਲੱਗ ਜਾਣਗੇ ਛੇਤੀ। ਜਾਲ 'ਚ ਫਿਰਦੇ ਫਿਰਦੇ 10-15 ਦਿਨ ਤੱਕ ਲੱਗ ਗਏ ਤੇ ਇਹਨਾਂ ਨੂੰ ਰੈਡੀ ਫਲਾਈ ਕਰ ਦੇਣਾ। ਜਿਹੜੇ ਉੱਡ ਪਏ, ਪੜਦੇ ਨਹੀਂ, ਭੜਕਾ ਦਿਆਂਗੇ। ਮਾਰਚ ਤੋਂ ਲੱਗ ਜਾਣਗੇ ਛੱਡਣ। ਕੁਛ ਉਹ ਲੱਗੇ ਆ, ਪੰਜ ਸੱਤ ਬੈਠੇ ਆ ਉੱਤੇ। ਆਹ ਜਾਲ ਵਾਲਾ ਕੰਮ ਵਧੀਆ ਯਾਰ, ਬੱਚੇ ਵੱਡੇ ਹੋ ਗਏ ਸੀ। ਇੱਥੇ ਲਾਏ ਆਪਾਂ ਕਬੂਤਰ, ਮਹੱਲਾ ਏ, ਭਰਾਵਾਂ ਕੋਲੇ ਲਾਏ ਆ।